ਸਾਧ ਸੰਗਤ ਜੀਓ, ਜੋ ਲੋਕ ਐਸੀਆਂ ਸੋਚਾਂ ਸੋਚਦੇ ਹਨ ਕਿ ਜੋ ਜੀਵ ਚੰਗੇ ਕਰਮ ਕਰਦਾ ਹੈ ਉਸ ਦੇ ਨਾਲ ਹਮੇਸ਼ਾ ਮਾੜਾ ਹੁੰਦਾ ਹੈ ਅਤੇ ਜੋ ਜੀਵ ਬੁਰਾ ਕਰਦਾ ਹੈ ਉਸ ਨਾਲ ਹਮੇਸ਼ਾ ਚੰਗਾ ਹੁੰਦਾ ਹੈ, ਇਸ ਦੇ ਵਿੱਚ ਕਿੰਨੀ ਕੁ ਸੱਚਾਈ ਹੈ ਅਤੇ ਜੇਕਰ ਐਸਾ ਹੁੰਦਾ ਵੀ ਹੈ ਤਾਂ ਕਿਉਂ ਹੁੰਦਾ ਹੈ? ਇਸ ਗੱਲ ਦਾ ਜਵਾਬ ਇਸ ਸਾਖੀ ਦੇ ਵਿੱਚੋਂ ਲੱਭਾਂਗੇ। ਇਹ ਸਾਖੀ ਭਾਈ ਬਾਲੇ ਵਾਲੀ ਜਨਮ ਸਾਖੀ ਦੇ ਵਿੱਚੋਂ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਅਤੇ ਇੱਕ ਖੱਤਰੀ ਦੀ ਸਾਖੀ। ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਸੰਸਾਰੀ ਜੀਵਾਂ ਨੂੰ ਤਾਰਦੇ ਹੋਏ ਭਾਈ ਮਰਦਾਨੇ ਦੀ ਬੇਨਤੀ ਨੂੰ ਸੁਣਦੇ ਨੇ, ਭਾਈ ਮਰਦਾਨਾ ਜੀ ਆਖਣ ਲੱਗੇ, ਸਤਿਗੁਰੂ ਜੀ, ਥੋੜ੍ਹਾ ਚਿਰ ਕਿਤੇ ਬੈਠ ਕੇ ਆਰਾਮ ਕਰੀਏ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਆਖਣ ਲੱਗੇ, ਭਾਈ ਮਰਦਾਨਾ ਜੀ, ਕੋਈ ਪਿੰਡ ਜਾਂ ਸ਼ਹਿਰ ਆਵੇਗਾ, ਉੱਥੇ ਕੁਝ ਚਿਰ ਆਪਾਂ ਬੈਠਾਂਗੇ। ਇਸ ਤਰ੍ਹਾਂ ਇੱਦਾਂ ਗੱਲਾਂ ਕਰਦਿਆਂ ਇੱਕ ਨਗਰ ਆਇਆ ਹੈ। ਉਸ ਨਗਰ ਦੇ ਬਾਹਰ ਨਗਰ ਤੋਂ ਇੱਕ ਕੋਹ ਦੀ ਦੂਰੀ ਤੇ ਗੁਰੂ ਸਾਹਿਬ ਜੀ ਮਹਾਰਾਜ ਬਿਰਾਜਮਾਨ ਹੋਏ ਹਨ। ਉੱਥੇ ਸਾਧ ਸੰਗਤ ਜੀਓ, ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਨੇ ਜਿੱਥੇ ਬਾਬਾ ਪੈਰ ਧਰੈ ਪੂਜਾ ਆਸਣ ਥਾਪਣ ਸੋਵਾ ਦੇ ਮਹਾਂਵਾਕਾਂ ਅਨੁਸਾਰ ਬੰਦਗੀ ਕਰਨੀ ਸ਼ੁਰੂ ਕਰ ਦਿੱਤੀ ਹੈ। ਉੱਥੇ ਭਾਈ ਮਰਦਾਨਾ ਜੀ ਰਬਾਬ ਵਜਾਉਂਦੇ ਨੇ, ਗੁਰੂ ਸਾਹਿਬ ਜੀ ਮਹਾਰਾਜ ਕੀਰਤਨ ਕਰਦੇ ਨੇ। ਉੱਥੇ ਉਸ ਹੀ ਸ਼ਹਿਰ ਦੇ ਵਿੱਚੋਂ ਜੋ ਇੱਕ ਖੱਤਰੀ ਸੀ, ਉਸ ਨੇ ਬਾਗ ਲਗਾਇਆ ਹੋਇਆ ਸੀ, ਜਾਂ ਉਹ ਆਪਣੇ ਬਾਗ ਦੇ ਵਿੱਚ ਫੇਰਾ ਮਾਰਨ ਪਹੁੰਚਿਆ ਤਾਂ ਕੀ ਵੇਖਦਾ ਹੈ ਕਿ ਬਾਹਰ ਅਤੀਤ ਸਾਧੂ ਬੈਠੇ ਹੋਏ ਨੇ। ਸਤਿਗੁਰਾਂ ਦੇ ਤੇ ਦਰਸ਼ਨ ਹੀ ਭਾਗਾਂ ਦੇ ਨਾਲ ਹੁੰਦੇ ਨੇ। ਅੱਜ ਉਸ ਖੱਤਰੀ ਦੇ ਭਾਗ ਜਾਗੇ, ਗੁਰੂ ਸਾਹਿਬ ਜੀ ਮਹਾਰਾਜ ਜੀ ਦੇ ਦਰਸ਼ਨ ਕਰਕੇ ਨਿਹਾਲ ਹੋਇਆ ਹੈ। ਜਦੋਂ ਗੁਰੂ ਸਾਹਿਬ ਜੀ ਮਹਾਰਾਜ ਜੀ ਦੇ ਦਰਸ਼ਨ ਕੀਤੇ, ਮਨ ਨੂੰ ਸ਼ਾਂਤੀ ਮਿਲੀ। ਹੁਣ ਅੱਗੇ ਜਾ ਕਰਕੇ ਗੁਰੂ ਸਾਹਿਬ ਜੀ ਮਹਾਰਾਜ ਨੂੰ ਮੱਥਾ ਟੇਕਿਆ ਤੇ ਬੁਲਾਇਆ ਜਾਂ ਬੋਲਿਆ ਕੁਝ ਨਹੀਂ, ਸਾਹਮਣੇ ਬੈਠ ਗਿਆ ਹੈ।
ਗੁਰੂ ਸਾਹਿਬ ਜੀ ਮਹਾਰਾਜ ਜੀ ਦੀ ਇਲਾਹੀ ਪਾਵਨ ਬਾਣੀ ਦਾ ਕੀਰਤਨ ਸੁਣਦਾ ਹੈ। ਇਸ ਤਰ੍ਹਾਂ ਘੜੀ ਕੁ ਬੈਠ ਕੇ ਉਹ ਆਪਣੇ ਘਰ ਨੂੰ ਚਲਾ ਗਿਆ। ਪਰ ਉਹ ਜੋ ਆਨੰਦ ਬਣਿਆ ਸੀ, ਉਸ ਆਨੰਦ ਨੂੰ ਮਾਣਨ ਵਾਸਤੇ ਹੁਣ ਉਹ ਰੋਜ਼ ਹੀ ਆਉਣ ਲੱਗ ਪਿਆ। ਰੋਜ਼ ਹੀ ਆਵੇ ਤੇ ਗੁਰੂ ਸਾਹਿਬ ਜੀ ਮਹਾਰਾਜ ਜੀ ਦੇ ਦਰਸ਼ਨ ਕਰੇ, ਇਸ ਤਰ੍ਹਾਂ ਬਾਣੀ ਸੁਣੇ ਤੇ ਚਲਿਆ ਜਾਵੇ। ਸਿਰਫ ਉਹ ਗੁਰੂ ਸਾਹਿਬ ਜੀ ਮਹਾਰਾਜ ਜੀ ਦੇ ਦਰਸ਼ਨਾਂ ਦੀ ਅਤੇ ਬਾਣੀ ਸੁਣਨ ਦੀ ਇੱਛਾ ਨੂੰ ਲੈ ਕਰਕੇ ਹੀ ਆਉਂਦਾ ਸੀ ਤੇ ਇਸ ਤਰ੍ਹਾਂ ਉਹ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਕੇ ਵਾਪਸ ਚਲਿਆ ਜਾਂਦਾ ਸੀ। ਇੱਕ ਦਿਨ ਉਸ ਖੱਤਰੀ ਦਾ ਇੱਕ ਮਿੱਤਰ ਸੀ। ਉਸ ਨੇ ਪੁੱਛਿਆ, ਭਾਈ ਤੂੰ ਰੋਜ਼ ਕਿੱਥੇ ਜਾਨਾ? ਤੇਰਾ ਮੈਂ ਰੋਜ਼ ਹੀ ਰਸਤਾ ਤੱਕਦਾ ਹਾਂ ਤੇ ਇੱਕੋ ਸਮੇਂ ਤੇ ਤੂੰ ਜਾਨਾ ਹੈ, ਉਸੇ ਸਮੇਂ ਤੇ ਤੂੰ ਵਾਪਸ ਆਉਣਾ ਹੈ। ਤਾਂ ਉਹ ਆਖਣ ਲੱਗਾ, ਭਾਈ ਇੱਥੇ ਬਾਹਰ ਪਰਮੇਸ਼ਰ ਦੇ ਪਿਆਰੇ ਸਾਧੂ ਲੋਕ ਨਗਰ ਤੋਂ ਬੈਠੇ ਨੇ, ਮੈਂ ਉਹਨਾਂ ਦੇ ਦਰਸ਼ਨਾਂ ਨੂੰ ਜਾਂਦਾ ਹਾਂ, ਬੜਾ ਆਨੰਦ ਆਉਂਦਾ ਏ ਅਤੇ ਜੇ ਤੇਰੀ ਸ਼ਰਧਾ ਹੈ ਤੇ ਤੂੰ ਵੀ ਚਲਿਆ ਚੱਲ। ਤਾਂ ਉਹ ਉਸ ਦਾ ਮਿੱਤਰ ਆਖਣ ਲੱਗਾ ਕਿ ਚੱਲ ਭਾਈ ਫਿਰ ਮੈਨੂੰ ਵੀ ਲੈ ਚੱਲ। ਤਾਂ ਉਹ ਦੋਵੇਂ, ਇੱਕ ਉਹ ਖੱਤਰੀ ਤੇ ਦੂਸਰਾ ਉਸ ਦਾ ਮਿੱਤਰ, ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਦੇ ਦਰਸ਼ਨਾਂ ਨੂੰ ਜਦੋਂ ਅਗਲੇ ਦਿਨ ਉਹ ਖੱਤਰੀ ਤੁਰਿਆ ਤੇ ਉਹ ਮਿੱਤਰ ਵੀ ਨਾਲ ਹੈ, ਹੁਣ ਚੱਲ ਪਏ ਨੇ। ਤਾਂ ਜਦੋਂ ਉਹ ਗੁਰੂ ਸਾਹਿਬ ਜੀ ਮਹਾਰਾਜ ਜੀ ਦੇ ਦਰਸ਼ਨ ਕਰਨ ਵਾਲਾ ਖੱਤਰੀ ਗੁਰੂ ਸਾਹਿਬ ਜੀ ਮਹਾਰਾਜ ਜੀ ਦੇ ਦਰਸ਼ਨ ਕਰਨ ਵਾਸਤੇ ਜਾ ਰਿਹਾ, ਨਾਲ ਇਸ ਦਾ ਇਹ ਮਿੱਤਰ ਹੈ, ਪਰ ਪਾਵਨ ਗੁਰਬਾਣੀ ਦੇ ਫੁਰਮਾਨ ਹਨ, ਪਾਪੀ ਭਗਤ ਨਾ ਭਾਵਈ, ਹਰ ਪੂਜਾ ਨਾ ਸੁਹਾਏ। ਜਿੰਨਾ ਚਿਰ ਮਨ ਦੇ ਵਿੱਚ ਵਿਕਾਰ ਹਨ, ਓਨਾ ਚਿਰ ਸਾਨੂੰ ਇਹ ਪਰਮੇਸ਼ਰ ਦੀ ਭਾਉ ਭਗਤੀ ਨਾਲ ਜੁੜਨ ਨਹੀਂ ਦਿੰਦੇ। ਤਾਂ ਉਸ ਦਾ ਉਹ ਮਿੱਤਰ ਜਦੋਂ ਨਾਲ ਜਾ ਰਿਹਾ ਹੈ, ਰਸਤੇ ਦੇ ਵਿੱਚ ਕੀ ਵੇਖਦਾ ਹੈ ਕਿ ਐਸ ਚੁਰਸਤੇ ਤੋਂ ਜੇਕਰ ਇਸ ਪਾਸੇ ਨੂੰ ਮੁੜੀਏ, ਅੱਗੇ ਵੇਸਵਾ ਦਾ ਬਾਜ਼ਾਰ ਆਉਂਦਾ ਹੈ, ਜਿਸ ਦੇ ਵਿੱਚ ਰੰਗ ਰਲੀਆਂ ਜਾ ਕੇ ਪੁਰਸ਼ ਕਰਦੇ ਨੇ। ਤਾਂ ਇਸ ਨੇ ਆਖਿਆ ਕਿ ਇੱਥੋਂ ਤੱਕ ਹੀ ਤੇਰਾ ਮੇਰਾ ਸਾਥ ਹੈ, ਮੈਂ ਸਵੇਰੇ ਤੇਰੇ ਨਾਲ ਅੱਗੇ ਦਰਸ਼ਨਾਂ ਨੂੰ ਜਾਵਾਂਗਾ। ਅੱਜ ਮੇਰਾ ਮਨ ਬਦਲ ਗਿਆ, ਮੈਂ ਵੇਸਵਾ ਦੇ ਕੋਠੇ ਤੋਂ ਹੋ ਕੇ ਆਉਣਾ। ਤਾਂ ਉਹ ਉਸ ਵੇਸਵਾ ਦੇ ਚੁਬਾਰੇ ਦੇ ਵਿੱਚ ਜਾ ਵੜਿਆ। ਵੇਸਵਾ ਦੇ ਨਾਲ ਉਸ ਦੀ ਮੁਲਾਕਾਤ ਹੋਈ ਹੈ ਤਾਂ ਉਸ ਨੇਮੀ ਸਿੱਖ ਨੇ ਗੁਰੂ ਸਾਹਿਬ ਜੀ ਮਹਾਰਾਜ ਜੀ ਦੇ ਫਿਰ ਦਰਸ਼ਨ ਕੀਤੇ। ਦਰਸ਼ਨਾਂ ਤੋਂ ਬਿਨਾਂ ਕੁਝ ਇੱਛਾ ਨਹੀਂ ਸੀ ਰੱਖਦਾ, ਨਾ ਕੁਝ ਮੰਗਦਾ ਸੀ। ਇਸੇ ਤਰ੍ਹਾਂ ਉਹ ਦੂਸਰੇ ਉਸ ਦੇ ਮਿੱਤਰ ਨੇ ਵੇਸਵਾ ਦੇ ਨਾਲ ਮੁਲਾਕਾਤ ਕੀਤੀ, ਭੈੜੇ ਕੁਕਰਮ ਕੀਤੇ, ਸੰਭੋਗ ਕੀਤਾ। ਤਾਂ ਸਾਧ ਸੰਗਤ ਜੀਓ, ਘਰੋਂ ਇਕੱਠੇ ਤੁਰੇ ਨੇ ਤੇ ਉਹ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਦਾ ਹੈ, ਇਹ ਭੈੜੇ ਕਰਮ ਕਰਦਾ ਹੈ। ਹੁਣ ਰੋਜ਼ ਦਾ ਹੀ ਕੰਮ ਹੋ ਗਿਆ, ਦੋਵੇਂ ਘਰੋਂ ਇਕੱਠੇ ਹੀ ਤੁਰਦੇ ਨੇ, ਪਰ ਉਹ ਮੰਦ ਕਰਮ ਕਰਨ ਵਾਲਾ ਆਖਦਾ ਹੈ ਕਿ ਤੂੰ ਆਪਣੇ ਜਾ ਕੇ ਉਸ ਸਾਧੂ ਸੰਤ ਦੇ ਦਰਸ਼ਨ ਕਰ ਲੈ ਤੇ ਮੈਂ ਉਸ ਵੇਸਵਾ ਦੇ ਨਾਲ ਪ੍ਰੇਮ ਪਾ ਚੁੱਕਾ ਹਾਂ, ਮੈਂ ਉਸ ਚੁਬਾਰੇ ਦੇ ਵਿੱਚ ਜਾ ਕੇ ਖੁਸ਼ ਹੁੰਦਾ ਹਾਂ। ਇਸ ਤਰ੍ਹਾਂ ਇੱਕ ਨੇ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨੇ ਤੇ ਦੂਸਰੇ ਨੇ ਕੁਕਰਮ ਭੈੜੇ ਕਰਮ ਜਾ ਕੇ ਕਰਨੇ। ਇੱਕ ਦਿਨ ਜੋ ਮਿੱਤਰ ਵੇਸਵਾ ਦੇ ਚੁਬਾਰੇ ਦੇ ਵਿੱਚ ਜਾਂਦਾ ਸੀ, ਉਸ ਨੇ ਦੂਸਰੇ ਖੱਤਰੀ ਨੂੰ ਆਖਿਆ ਮਿੱਤਰ ਆਪਣੇ ਨੂੰ ਕਿ ਵੇਖ, ਜਾਂਦੇ ਆਪਾਂ ਇਕੱਠੇ ਹਾਂ ਤੇ ਇੱਦਾਂ ਕੰਮ ਕਰਿਆ ਕਰੀਏ, ਜੇਕਰ ਤੂੰ ਆਪਣੇ ਗੁਰੂ ਦੇ ਦਰਸ਼ਨ ਕਰਕੇ ਪਹਿਲਾਂ ਆ ਜਾਵੇਂ ਤਾਂ ਇਸ ਚੁਰਸਤੇ ਦੇ ਵਿੱਚ ਮੈਨੂੰ ਉਡੀਕ ਲਿਆ ਕਰ, ਤੇ ਜੇਕਰ ਮੈਂ ਵੇਸਵਾ ਨੂੰ ਮਿਲ ਕੇ ਪਹਿਲਾਂ ਆ ਜਾਵਾਂ ਤੇ ਮੈਂ ਤੈਨੂੰ ਉਡੀਕ ਲਿਆ ਕਰਾਂਗਾ। ਇਸ ਤਰ੍ਹਾਂ ਆਪਾਂ ਵਾਪਸ ਵੀ ਇਕੱਠੇ ਜਾਇਆ ਕਰਾਂਗੇ। ਤਾਂ ਉਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਵਾਲਾ ਖੱਤਰੀ ਸਿੱਖ ਆਖਣ ਲੱਗਾ, ਠੀਕ ਹੈ ਭਾਈ, ਇਹਦੇ ਵਿੱਚ ਕਿਹੜੀ ਗੱਲ ਹੈ, ਆਪਾਂ ਇੱਕ ਦੂਸਰੇ ਨੂੰ ਉਡੀਕ ਲਿਆ ਕਰਾਂਗੇ। ਇਸੇ ਤਰ੍ਹਾਂ ਉਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰਸ਼ਨਾਂ ਨੂੰ ਚਲਿਆ ਗਿਆ। ਦੂਸਰਾ ਜੋ ਵੇਸਵਾ ਨੂੰ ਮਿਲਣ ਵਾਸਤੇ ਗਿਆ ਸੀ, ਅੱਜ ਵੇਸਵਾ ਉਸ ਨੂੰ ਉਸ ਚੁਬਾਰੇ ਵਿੱਚ ਮਿਲੀ ਨਹੀਂ, ਉਹ ਬਾਹਰ ਕਿਤੇ ਗਈ ਹੋਈ ਸੀ। ਇਸ ਕਰਕੇ ਉਹ ਉਦਾਸ ਹੋ ਕੇ ਛੇਤੀ ਵਾਪਸ ਆ ਗਿਆ ਅਤੇ ਉਸ ਚੁਰਸਤੇ ਦੇ ਵਿੱਚ ਬੈਠਾ ਉਸ ਸਿੱਖ ਨੂੰ ਉਡੀਕਣ ਲੱਗਾ। ਜਦੋਂ ਉਡੀਕਣ ਲੱਗਾ ਤਾਂ ਉਹ ਉਦਾਸ ਅਤੇ ਦੁਖੀ ਹੋਇਆ ਇੱਕ ਜਗ੍ਹਾ 'ਤੇ ਬੈਠਾ ਹੋਇਆ ਮਿੱਟੀ ਨੂੰ ਫੋਲਣ ਲੱਗ ਪਿਆ। ਜਦੋਂ ਮਿੱਟੀ ਨੂੰ ਫੋਲੀ ਗਿਆ ਤਾਂ ਉਸ ਧਰਤੀ ਦੇ ਵਿੱਚੋਂ ਇੱਕ ਭਾਂਡਾ ਨਿਕਲਿਆ ਹੈ। ਜਦੋਂ ਉਸ ਭਾਂਡੇ ਨੂੰ ਉਸਨੇ ਖੋਲ੍ਹਿਆ ਤਾਂ ਕੀ ਵੇਖਦਾ ਹੈ ਕਿ ਉਸ ਕੁੱਜੇ ਦੇ ਵਿੱਚੋਂ ਕੁਝ ਕੁ ਕੋਲੇ ਨਿਕਲੇ ਹਨ ਅਤੇ ਉਹਨਾਂ ਕੋਲਿਆਂ ਦੇ ਵਿੱਚੋਂ ਇੱਕ ਸੋਨੇ ਦੀ ਮੋਹਰ ਨਿਕਲੀ ਹੈ। ਤਾਂ ਸੋਚਦਾ ਹੈ ਕਿ ਮੈਂ ਤੇ ਚੰਗੇ ਕੰਮ ਨਹੀਂ ਕਰਨ ਜਾਂਦਾ, ਭੈੜੇ ਕਰਮ ਕਰਨ ਵਾਸਤੇ ਜਾਂਦਾ ਸਾਂ, ਕੁਕਰਮ ਸੰਭੋਗ ਪਰਾਈ ਇਸਤਰੀ ਦੇ ਨਾਲ ਕਰਦਾ ਸਾਂ, ਪਰ ਫਿਰ ਵੀ ਮੈਨੂੰ ਸੋਨੇ ਦੀ ਮੋਹਰ ਮਿਲ ਗਈ ਹੈ। ਉਧਰ ਦੂਸਰਾ ਜੋ ਸਿੱਖ ਸੀ, ਗੁਰੂ ਸਾਹਿਬ ਜੀ ਮਹਾਰਾਜ ਜੀ ਦੇ ਦਰਸ਼ਨ ਕਰਕੇ ਵਾਪਸ ਆ ਰਿਹਾ ਹੈ। ਰਸਤੇ ਵਿੱਚ ਆਉਂਦਿਆਂ ਆਉਂਦਿਆਂ ਇੱਕ ਤਿੱਖੀ ਸੂਲ ਉਸ ਦੇ ਪੈਰ ਦੇ ਵਿੱਚ ਵੱਜੀ ਹੈ। ਜਦੋਂ ਪੈਰ ਦੇ ਵਿੱਚ ਵੱਜੀ ਹੈ, ਬੜੀ ਉਸ ਨੂੰ ਦਰਦ ਹੋਈ। ਉਸ ਨੇ ਉਸ ਕੰਡੇ ਨੂੰ ਕੱਢਿਆ, ਆਪਣਾ ਕੱਪੜਾ ਆਪਣੇ ਪੈਰ ਦੇ ਉੱਤੇ ਪਾੜ ਕਰਕੇ ਬੰਨ੍ਹਿਆ ਅਤੇ ਜੁੱਤੀ ਇੱਕ ਹੱਥ ਦੇ ਵਿੱਚ ਫੜੀ, ਇੱਕ ਪਾਈ ਹੋਈ ਹੈ, ਤਾਂ ਉਹ ਤੁਰਿਆ ਆ ਰਿਹਾ। ਜਦੋਂ ਉਸ ਦੂਸਰੇ ਮਿੱਤਰ ਨੇ, ਜਿਸ ਨੂੰ ਸੋਨੇ ਦੀ ਮੋਹਰ ਲੱਭੀ ਹੈ, ਜੋ ਚੁਰਸਤੇ ਵਿੱਚ ਉਡੀਕ ਰਿਹਾ ਸੀ, ਉਸ ਨੂੰ ਵੇਖਿਆ, ਆਖਣ ਲੱਗਾ, ਭਾਈ ਤੂੰ ਇਸ ਤਰ੍ਹਾਂ ਕਿਉਂ ਲੰਗ ਮਾਰ ਕੇ ਤੁਰਿਆ ਆ ਰਿਹਾ? ਆਖਣ ਲੱਗਾ ਕਿ ਮੇਰੇ ਪੈਰ ਦੇ ਵਿੱਚ ਬੜਾ ਡੂੰਘਾ ਇੱਕ ਕੰਡਾ ਚੁੱਭ ਗਿਆ ਹੈ, ਜਿਸ ਕਰਕੇ ਮੇਰੇ ਕੋਲੋਂ ਚੰਗੇ ਢੰਗ ਨਾਲ ਤੁਰਿਆ ਵੀ ਨਹੀਂ ਜਾ ਰਿਹਾ। ਹੁਣ ਇਸ ਮਿੱਤਰ ਨੇ ਉਸ ਖੱਤਰੀ ਮਿੱਤਰ ਦੇ ਨਾਲ ਮਜ਼ਾਕ ਕੀਤਾ, ਉਸ ਨੂੰ ਮਖੌਲ ਕੀਤਾ, ਆਂਹਦਾ, ਵੇਖ ਭਾਈ, ਤੇਰੇ ਨਾਲੋਂ ਤੇ ਮੈਂ ਚੰਗਾ ਨਿਕਲਿਆ, ਮੈਂ ਜਾਂਦਾ ਸਾਂ ਭੈੜੇ ਕਰਮ ਕਰਨ, ਮੈਨੂੰ ਮੋਹਰ ਲੱਭੀ ਹੈ ਅਤੇ ਤੂੰ ਦਰਸ਼ਨ ਕਰਨ ਜਾਂਦਾ, ਸਾਧੂਆਂ ਦੇ ਬਾਣੀ ਸੁਣਦਾ, ਤੇਰੇ ਪੈਰ 'ਚ ਕੰਡਾ ਵੱਜਾ। ਵੇਖ ਕਿੱਡਾ ਕੰਮ ਉਲਟਾ ਹੈ ਇਸ ਕਲਯੁੱਗ ਦੇ ਵਿੱਚ। ਤਾਂ ਜਦੋਂ ਉਸ ਨੇ ਇਸ ਤਰ੍ਹਾਂ ਸੁਣਿਆ ਤਾਂ ਉਹ ਆਖਣ ਲੱਗਾ ਕਿ ਇਸ ਗੱਲ ਦਾ ਜਵਾਬ ਤੇ ਹੁਣ ਜਿਸ ਸਾਧੂ ਦੇ ਮੈਂ ਦਰਸ਼ਨ ਕਰਨ ਵਾਸਤੇ ਜਾਂਦਾ ਹਾਂ, ਉਹੋ ਹੀ ਦੇ ਸਕਦਾ ਹੈ, ਕਿਉਂਕਿ ਅੱਗੇ ਉਹ ਜਾਂਦਾ ਸੀ, ਉੱਠ ਕੇ ਆ ਜਾਂਦਾ ਸੀ ਦਰਸ਼ਨ ਕਰਕੇ, ਬਾਣੀ ਸੁਣ ਕੇ। ਅੱਜ ਮਨ ਦੇ ਵਿੱਚ ਉਸ ਦੇ ਦੂਸਰੇ ਮਿੱਤਰ ਨੇ ਸਵਾਲ ਪੈਦਾ ਕਰਤਾ ਹੈ। ਹੁਣ ਦੋਵੇਂ ਇਕੱਠੇ ਗਏ ਨੇ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਦੇ ਕੋਲ। ਅੱਜ ਜਦੋਂ ਦਰਸ਼ਨ ਕੀਤੇ ਨੇ ਤਾਂ ਅੱਜ ਗੁਰੂ ਸਾਹਿਬ ਜੀ ਮਹਾਰਾਜ ਦੇ ਨਾਲ ਬਚਨ ਹੋਣੇ ਸ਼ੁਰੂ ਹੋ ਗਏ ਨੇ, ਹਕੀਕਤ ਦੱਸ ਦਿੱਤੀ। ਦੋਵਾਂ ਨੇ ਆਪਣੀ ਵਾਰਤਾ ਸੁਣਾਈ ਕਿ ਇਹ ਭੈੜੇ ਕਰਮ ਕਰਨ ਵਾਸਤੇ ਜਾਂਦਾ, ਮੈਂ ਤੁਹਾਡੇ ਦਰਸ਼ਨ ਕਰਕੇ ਚਲਿਆ ਜਾਂਦਾ, ਪਰ ਇਸ ਨੂੰ ਸੋਨੇ ਦੀ ਮੋਹਰ ਲੱਭੀ, ਮੇਰੇ ਪੈਰ ਦੇ ਵਿੱਚ ਸੂਲ ਵੱਜੀ, ਇਹਦਾ ਕੀ ਕਾਰਨ ਹੈ? ਤਾਂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਦੋਨਾਂ ਨੂੰ ਆਖਣ ਲੱਗੇ ਕਿ ਭਾਈ ਚੁੱਪ ਕਰੇ ਰਹੋ। ਤਾਂ ਉਹਨਾਂ ਨੇ ਹੱਥ ਜੋੜ ਕੇ ਬੇਨਤੀ ਕੀਤੀ, ਆਖਣ ਲੱਗੇ, ਮਹਾਰਾਜ ਨਹੀਂ, ਕਿਰਪਾ ਕਰੋ, ਸਾਡਾ ਭਰਮ ਦੂਰ ਕਰ ਦਿਓ। ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਨੇ ਹੁਣ ਬਚਨ ਕੀਤਾ, ਆਖਣ ਲੱਗਾ, ਭਾਈ ਤੂੰ ਜੋ ਵੇਸਵਾ ਦੇ ਜਾ ਕਰਕੇ ਚੁਬਾਰੇ ਵਿੱਚ ਭੈੜੇ ਕਰਮ ਕਰਦਾ ਸੀ, ਉਸ ਨੂੰ ਆਖ ਰਹੇ ਨੇ ਕਿ ਪਿਛਲੇ ਜਨਮ ਦੇ ਵਿੱਚ ਇੱਕ ਪੂਰਨ ਸਾਧੂ ਨੂੰ ਇੱਕ ਸੋਨੇ ਦੀ ਮੋਹਰ ਦਾਨ ਦੇ ਵਿੱਚ ਦਿੱਤੀ ਸੀ। ਉਹ ਮੋਹਰ ਦੇਣ ਦੇ ਬਦਲੇ ਉਹ ਜੋ ਤੈਨੂੰ ਚਟੂਰਾ ਭਾਵ ਭਾਂਡਾ ਲੱਭਿਆ ਸੀ, ਉਹ ਸਾਰਾ ਹੀ ਮੋਹਰਾਂ ਦਾ ਭਰ ਗਿਆ ਸੀ। ਪਰ ਹੁਣ ਐਸ ਜਨਮ ਦੇ ਵਿੱਚ ਤੂੰ ਭੈੜੇ ਕਰਮ ਕਰਦਾ ਰਿਹਾ, ਤੂੰ ਜਿੰਨੀ ਵਾਰ ਵੀ ਪਰ ਇਸਤਰੀ ਦੇ ਨਾਲ ਕੁਕਰਮ ਕੀਤਾ, ਸੰਭੋਗ ਕਰਦਾ ਰਿਹਾ, ਤੇ ਤੇਰੀਆਂ ਉਹ ਜੋ ਕੁੱਜੇ ਦੇ ਵਿੱਚ ਮੋਹਰਾਂ ਭਰੀਆਂ ਤੈਨੂੰ ਮਿਲਣੀਆਂ ਸਨ, ਉਹ ਸਾਰੀਆਂ ਹੀ ਕੋਲੇ ਬਣ ਗਈਆਂ। ਇਸ ਕਰਕੇ ਤੇਰੇ ਭਾਗਾਂ ਦੇ ਵਿੱਚ ਅਸਲ ਦੇ ਵਿੱਚ ਉਹ ਭਾਂਡਾ ਮੋਹਰਾਂ ਦਾ ਭਰਿਆ ਸੀ, ਪਰ ਤੇਰੇ ਭੈੜੇ ਕਰਮਾਂ ਕਰਕੇ ਉਹ ਸਭ ਕੋਇਲਾ ਬਣ ਗਈਆਂ, ਇੱਕ ਬਚੀ ਹੈ, ਉਹ ਤੈਨੂੰ ਮਿਲ ਗਈ ਹੈ। ਤਾਂ ਇਸੇ ਤਰ੍ਹਾਂ ਦੂਸਰੇ ਸਿੱਖ ਨੂੰ ਗੁਰੂ ਸਾਹਿਬ ਜੀ ਨੇ ਦੱਸਿਆ ਕਿ ਆਹ ਵੇਖ, ਤੇਰੇ ਵੀ ਭਾਗ ਵਿਖਾਲ ਦਈਏ। ਗੁਰੂ ਸਾਹਿਬ ਜੀ ਮਹਾਰਾਜ ਨੇ ਚਾਨਣਾ ਕਰਵਾਇਆ ਤਾਂ ਉਸ ਦੇ ਭਾਗਾਂ ਦੇ ਵਿੱਚ ਪਿਛਲੇ ਕੀਤੇ ਭੈੜੇ ਕਰਮਾਂ ਕਰਕੇ ਸੂਲੀ ਦੇ ਉੱਤੇ ਚੜ੍ਹਨਾ ਲਿਖਿਆ ਹੋਇਆ ਸੀ। ਜੇਕਰ ਉਹ ਗੁਰੂ ਸਾਹਿਬ ਜੀ ਮਹਾਰਾਜ ਜੀ ਦੇ ਰੋਜ਼ਾਨਾ ਦਰਸ਼ਨ ਨਾ ਕਰਨ ਵਾਸਤੇ ਜਾਂਦਾ, ਬਾਣੀ ਨਾ ਸੁਣਦਾ, ਤਾਂ ਉਸ ਨੂੰ ਇਸ ਜਨਮ ਦੇ ਵਿੱਚ ਕਿਸੇ ਨਾ ਕਿਸੇ ਕਾਰਨ ਕਰਕੇ ਸੂਲੀ ਚੜ੍ਹਨਾ ਪੈਣਾ ਸੀ। ਤਾਂ ਗੁਰੂ ਸਾਹਿਬ ਜੀ ਆਖਣ ਲੱਗੇ ਕਿ ਇਹ ਬਾਣੀ ਸੁਣਨ ਕਰਕੇ ਤੇਰੇ ਭਾਗਾਂ ਦੇ ਵਿੱਚ ਜੋ ਸੂਲੀ ਲਿਖੀ ਸੀ, ਉਸ ਦੀ ਸੂਲ ਬਣ ਗਈ, ਭਾਵ ਕਿ ਤੇਰਾ ਕੰਡੇ ਦੇ ਨਾਲ ਹੀ ਛੁਟਕਾਰਾ ਹੋ ਗਿਆ ਹੈ, ਤੇਰੀ ਸੂਲੀ ਕੱਟੀ ਗਈ ਹੈ। ਜਦੋਂ ਇਸ ਤਰ੍ਹਾਂ ਉਹਨਾਂ ਸਿੱਖਾਂ ਨੇ ਗੁਰੂ ਸਾਹਿਬ ਜੀ ਮਹਾਰਾਜ ਤੋਂ ਬਚਨ ਸੁਣੇ ਤਾਂ ਗੁਰੂ ਸਾਹਿਬ ਜੀ ਮਹਾਰਾਜ ਜੀ ਦੇ ਚਰਨਾਂ ਤੇ ਸੀਸ ਝੁਕਾਇਆ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਉੱਥੇ ਇਹ ਪਾਵਨ ਸ਼ਬਦ ਵੀ ਉਚਾਰਨ ਕੀਤਾ, ਕਰਨੀ ਕਾਗਦ ਮਨ ਮਸਵਾਣੀ, ਬਰਾ ਭਲਾ ਦੋਇ ਲੇਖ ਪਏ, ਜਿਉ ਜਿਉ ਕਿਰਤ ਚਲਾਵੈ ਤਿਉ ਚਲੀਐ, ਤਉ ਗੁਣ ਨਾਹੀ ਅੰਤ ਹਰੇ। ਚਿਤ ਚੇਤਸ ਕੀ ਨਹੀਂ ਬਾਵਰਿਆ, ਹਰ ਬਿਸਰਤ ਤੇਰੇ ਗੁਣ ਗਲਿਆ ਰਹਾਉ। ਜਾਲੀ ਰੈਨ ਜਾਲ ਦਿਨ ਹੁਆ, ਜੇਤੀ ਘੜੀ ਫਾਹੀ ਤੇਤੀ। ਰੰਸ ਰਸ ਚੋਗ ਚੁਗਹਿ ਨਿਤ ਫਾਸਹਿ, ਛੂਟਸ ਮੂੜੇ ਕਵਨ ਗੁਣੀ। ਕਾਇਆ ਆਰਣ ਮਨ ਵਿੱਚ ਲੋਹਾ, ਪੰਚ ਅਗਨ ਤਿਤ ਲਾਗ ਰਹੀ। ਕੋਇਲੇ ਪਾਪ ਪੜੇ ਤਿਸ ਉਪਰ, ਮਨ ਜਲਿਆ ਸੰਨੀ ਚਿੰਤ ਭਈ। ਭਇਆ ਮਨੂਰ ਕੰਚਨ ਫਿਰ ਹੋਵੈ, ਜੇ ਗੁਰ ਮਿਲੈ ਤਿਨੇਹਾ। ਏਕ ਨਾਮ ਉਹ ਅੰਮ੍ਰਿਤ, ਏਕ ਨਾਮ ਅੰਮ੍ਰਿਤ ਉਹ ਦੇਵੈ, ਤੋ ਨਾਨਕ ਤ੍ਰਿਸ ਟਸ ਦੇਹਾ। ਸੋ ਸਾਧ ਸੰਗਤ ਜੀਓ, ਇਸ ਤਰ੍ਹਾਂ ਇਹ ਸਿੱਧ ਹੁੰਦਾ ਹੈ ਕਿ ਦੁੱਖ ਅਤੇ ਸੁੱਖ ਇਹ ਸਾਨੂੰ ਮਿਲਦੇ ਪਰਮੇਸ਼ਰ ਦੇ ਦਿੱਤੇ ਹਨ, ਪਰ ਦਿੱਤੇ ਪਰਮੇਸ਼ਰ ਨੇ ਸਾਡੇ ਕਰਮਾਂ ਅਨੁਸਾਰ ਹਨ। ਜੋ ਅਸੀਂ ਕਰਮ ਕਰ ਰਹੇ ਹਾਂ, ਉਹਨਾਂ ਅਨੁਸਾਰ ਦੁੱਖ ਅਤੇ ਸੁੱਖ ਮਿਲ ਰਹੇ ਨੇ। ਚੰਗੇ ਕਰਮ ਕਰਨ ਦੇ ਨਾਲ ਜੋ ਸਾਨੂੰ ਵੱਡੇ ਦੁੱਖ ਮਿਲਣੇ ਨੇ, ਉਹ ਸਾਡੇ ਛੋਟੇ ਹੋ ਕਰਕੇ ਨਿਬੜ ਜਾਂਦੇ ਨੇ। ਭੈੜੇ ਕਰਮ ਕਰਨ ਦੇ ਨਾਲ ਜੋ ਸਾਨੂੰ ਫਲ ਚੰਗੇ ਕਰਮਾਂ ਦਾ ਮਿਲਣਾ ਸੀ ਸਾਡਾ, ਉਹ ਵੀ ਕੱਟਿਆ ਜਾਂਦਾ ਹੈ। ਇਸ ਕਰਕੇ ਮਹਾਰਾਜ ਫਰਮਾਉਂਦੇ ਨੇ, ਦੱਦਾ ਦੋਸ਼ ਨਾ ਦੇਊ ਕਿਸੇ ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਸੋ ਜੇਕਰ ਸਾਖੀ ਚੰਗੀ ਲੱਗੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਸੋ ਸਾਡਾ ਚੈਨਲ bhai manjit singh ji sadhpur vale subscribe ਕਰੋ। ਇੱਥੇ ਸਮਾਪਤੀ ਹੈ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।